ਥਾਈਲੈਂਡ ਦੀ ਰਾਜਨੀਤੀ ਵਿੱਚ ਇੱਕ ਨਵਾਂ ਮੋੜ ਆਇਆ, ਜਿੱਥੇ ਇੱਕ ਸਮੇਂ ਦੀ ਸਭ ਤੋਂ ਪ੍ਰਭਾਵਸ਼ਾਲੀ ਤੇ ਵਿਵਾਦਿਤ ਸਾਬਕਾ ਪ੍ਰਧਾਨ ਮੰਤਰੀ ਨੂੰ ਆਖਿਰਕਾਰ ਜੇਲ੍ਹ ਦੀ ਸਜ਼ਾ ਦਾ ਸਾਹਮਣਾ ਕਰਨਾ ਪੈ ਹੀ ਗਿਆ। 2 ਦਹਾਕਿਆਂ ਤੱਕ ਰਾਜਨੀਤਿਕ ਦਬਦਬੇ ਵਾਲਾ ਇਹ ਬਿਲੀਅਨਰ ਹੁਣ ਨਾ ਸਿਰਫ ਅਦਾਲਤਾਂ ਬਲਕਿ ਲੋਕ ਰਾਏ ਤੇ ਨੈਤਿਕਤਾ ਦੇ ਹਿਸਾਬ ਨਾਲ ਵੀ ਘੇਰਿਆ ਹੋਇਆ ਹੈ। ਦਰਅਸਲ ਥਾਈਲੈਂਡ ਦੇ ਪ੍ਰਭਾਵਸ਼ਾਲੀ ਸਾਬਕਾ ਪ੍ਰਧਾਨ ਮੰਤਰੀ ਥਾਕਸਿਨ ਸ਼ਿਨਾਵਾਤਰਾ ਨੂੰ ਮੰਗਲਵਾਰ ਨੂੰ ਜੇਲ੍ਹ ਭੇਜ ਦਿੱਤਾ ਗਿਆ, ਜਦੋਂ ਸੁਪਰੀਮ ਕੋਰਟ ਨੇ ਉਹਨਾਂ ਦੀ ਹਸਪਤਾਲ ਵਿੱਚ ਨਜ਼ਰਬੰਦੀ ਨੂੰ ਜੇਲ੍ਹ ਤੋਂ ਬਚਣ ਲਈ ਇੱਕ ਚਾਲ ਕਰਾਰ ਦਿੱਤਾ ਹੈ, ਜੋ ਕਿ 2 ਦਹਾਕਿਆਂ ਤੋਂ ਰਾਜਨੀਤੀ ਵਿੱਚ ਦਬਦਬਾ ਰੱਖਣ ਵਾਲੇ ਇੱਕ ਸ਼ਕਤੀਸ਼ਾਲੀ ਪਰਿਵਾਰ ਲਈ ਇੱਕ ਵੱਡਾ ਝਟਕਾ ਸੀ। ਇਸ ਪੋਲਰਾਈਜ਼ਿੰਗ ਬਿਲੀਅਨਰ ਨੇ ਅਗਸਤ 2023 ਵਿੱਚ 15 ਸਾਲਾਂ ਦੀ ਸੈਲਫ ਐਗਜ਼ਾਈਲ ਤੋਂ ਵਾਪਸ ਆਉਣ ਉੱਤੇ ਜੇਲ੍ਹ ਵਿੱਚ ਸਿਰਫ ਕੁਝ ਘੰਟੇ ਹੀ ਬਿਤਾਏ ਸਨ, ਇਸ ਤੋਂ ਪਹਿਲਾਂ ਕਿ ਉਸ ਨੂੰ ਦਿਲ ਦੀ ਸਮੱਸਿਆ ਤੇ ਛਾਤੀ ਵਿੱਚ ਦਰਦ ਦੀ ਸ਼ਿਕਾਇਤ ਤੋਂ ਬਾਅਦ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿਸ ਕਾਰਨ ਵਿਆਪਕ ਸ਼ੰਕਾ ਤੇ ਜਨਤਕ ਰੋਸ ਪੈਦਾ ਹੋ ਗਿਆ ਸੀ। 2001 ਤੋਂ 2006 ਤੱਕ ਪ੍ਰਧਾਨ ਮੰਤਰੀ ਰਹਿੰਦੇ ਹੋਏ ਹਿੱਤਾਂ ਦੇ ਟਕਰਾਅ ਤੇ ਸੱਤਾ ਦੀ ਦੁਰਵਰਤੋਂ ਲਈ ਉਸ ਨੂੰ 8 ਸਾਲ ਦੀ ਸਜ਼ਾ ਹੋਈ ਸੀ, ਜਿਸ ਨੂੰ ਰਾਜਾ ਵੱਲੋਂ ਸਿਰਫ 1 ਸਾਲ ਦੀ ਕਰ ਦਿੱਤਾ ਗਿਆ ਸੀ ਤੇ ਥਾਕਸਿਨ ਨੂੰ ਸਿਰਫ 6 ਮਹੀਨੇ ਦੀ ਨਜ਼ਰਬੰਦੀ ਤੋਂ ਬਾਅਦ ਪੈਰੋਲ ਉੱਤੇ ਰਿਹਾ ਕਰ ਦਿੱਤਾ ਗਿਆ ਸੀ, ਜਿਸ ਦਾ ਪੂਰਾ ਸਮਾਂ ਉਸਨੇ ਇੱਕ ਹਸਪਤਾਲ ਦੇ VIP wing ਵਿੱਚ ਬਿਤਾਇਆ ਸੀ। ਇਸ ਸਭ ਨੂੰ ਦੇਖਦਿਆਂ ਅਦਾਲਤ ਵੱਲੋਂ ਇੱਕ ਫੈਸਲਾ ਲਿਆ ਗਿਆ, ਜਿਸ ਵਿੱਚ ਮਾਣਯੋਗ ਅਦਾਲਤ ਨੇ ਥਾਕਸਿਨ ਨੂੰ 1 ਸਾਲ ਦੀ ਦੁਬਾਰਾ ਕੈਦ ਕੱਟਣ ਦਾ ਹੁਕਮ ਦਿੱਤਾ ਹੈ, ਕਿਉਂਕਿ ਥਾਕਸਿਨ ਜਦੋਂ ਹਸਪਤਾਲ ਵਿੱਚ ਸੀ ਤਾਂ ਉਸ ਦੁਆਰਾ ਅਤੇ ਉਸ ਦੇ ਡਾਕਟਰ ਦੁਆਰਾ ਦੋਵਾਂ ਨੇ ਜਾਣਬੁੱਝ ਕੇ ਛੋਟੀਆਂ ਸਰਜਰੀਆਂ ਕਰਕੇ ਉਸ ਦੇ ਹਸਪਤਾਲ ਵਿੱਚ ਰਹਿਣ ਵਾਲੇ ਸਮੇਂ ਨੂੰ ਵਧਾਇਆ ਸੀ, ਜੋ ਬਿਲਕੁਲ ਹੀ ਬੇਲੋੜਾ ਸੀ। ਕਿਹਾ ਜਾ ਰਿਹਾ ਹੈ ਕਿ ਮੁਲਜ਼ਮ ਨੂੰ ਤੱਥਾਂ ਦਾ ਪਤਾ ਸੀ ਤੇ ਉਹ ਇਹ ਵੀ ਜਾਣਦਾ ਸੀ ਕਿ ਉਸ ਦੀ ਸਥਿਤੀ ਗੰਭੀਰ ਨਹੀਂ ਹੈ ਤੇ ਉਸ ਨੂੰ ਕੋਈ ਐਮਰਜੈਂਸੀ ਵਿੰਗ ਵਿੱਚ ਰੱਖਣ ਦੀ ਲੋੜ ਨਹੀਂ ਹੈ। ਉਸ ਨੂੰ ਸਿਰਫ ਇੱਕ ਪੁਰਾਣੀ ਬਿਮਾਰੀ ਸੀ, ਜਿਸ ਦਾ ਇਲਾਜ ਬਾਹਰ ਰਹਿ ਕੇ ਵੀ ਕੀਤਾ ਜਾ ਸਕਦਾ ਸੀ। ਉਸ ਨੂੰ ਹਸਪਤਾਲ ਵਿੱਚ ਭਰਤੀ ਹੋਣ ਦੀ ਕੋਈ ਜ਼ਰੂਰਤ ਨਹੀਂ ਸੀ। ਥਾਕਸਿਨ ਦੀਆਂ ਲਾਈਵ ਦਿਖਾਈਆਂ ਗਈਆਂ ਤਸਵੀਰਾਂ ਵਿੱਚ ਇੱਕ ਵੈਨ ਥਾਕਸਿਨ ਨੂੰ ਲੈ ਕੇ ਜਾ ਰਹੀ ਹੁੰਦੀ ਹੈ, ਜੋ ਉਸ ਨੂੰ ਫੜਨ ਦੇ ਫੈਸਲੇ ਤੋਂ ਤੁਰੰਤ ਬਾਅਦ ਉਸ ਨੂੰ ਬੈਂਕੋਕ ਜੇਲ੍ਹ ਲੈ ਕੇ ਪਹੁੰਚੀ। ਇਹ ਸਭ ਕੁਝ 2 ਹਫ਼ਤਿਆਂ ਵਿੱਚ ਰਾਜਨੀਤਿਕ ਹਫੜਾ-ਦਫੜੀ ਵਿੱਚ ਇੱਕ ਤਾਜ਼ਾ ਮੁੱਦਾ ਸੀ, ਜਿਸ ਕਾਰਨ ਥਾਕਸਿਨ ਸਮਰਥਿਤ ਇੱਕ ਹੋਰ ਲੋਕਪ੍ਰਿਯ ਸਰਕਾਰ ਦਾ ਅਚਾਨਕ ਅੰਤ ਹੋ ਗਿਆ। 76 ਸਾਲ ਸੱਤਾਧਾਰੀ 29 ਅਗਸਤ ਨੂੰ ਮਾਣਯੋਗ ਅਦਾਲਤ ਦੁਆਰਾ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਬਰਖਾਸਤ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਉਹ ਰਾਜਨੀਤਿਕ ਹਿਸਾਬ-ਕਿਤਾਬ ਦਾ ਸਾਹਮਣਾ ਕਰ ਰਿਹਾ ਹੈ। ਸ਼ੁੱਕਰਵਾਰ ਨੂੰ ਪੇਂਟੇਗਟਾਰਨ ਦੀ ਸਰਕਾਰ ਡਿੱਗ ਗਈ, ਜਿਸ ਨੂੰ ਚੁਣੌਤੀ ਦੇਣ ਵਾਲੇ ਅਨੁਤਿਨ ਚਾਰਨਵਿਰਕੁਲ ਨੇ ਹਰਾ ਦਿੱਤਾ, ਜਿਸ ਨੂੰ ਸੰਸਦ ਦੁਆਰਾ ਪ੍ਰਧਾਨ ਮੰਤਰੀ ਚੁਣਿਆ ਗਿਆ ਸੀ, ਜਿਸ ਵਿੱਚ ਥਾਕਸਿਨ ਦੀ ਇੱਕ ਸਮੇਂ ਦੀ ਅਟੱਲ ਫੂ ਥਾਈ ਪਾਰਟੀ ਦੀ ਸ਼ਰਮਨਾਕ ਹਾਰ ਹੋਈ ਹੈ, ਜਿਸ ਨੇ ਪਿਛਲੀਆਂ 6 ਚੋਣਾਂ ਵਿੱਚੋਂ 5 ਚੋਣਾਂ ਜਿੱਤੀਆਂ ਸਨ।